ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਤੀਜਾ, ਘਰ ਪੰਜਵਾਂ, ਅਸ਼ਟਪਦੀ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਜਿਸਨੋ ਪ੍ਰੇਮ ਮਨ ਵਸਾਈ, ਸਾਚੈ ਸ਼ਬਦ ਸਹਿ ਸੁਭਾਈ। ਏਹਾ ਵੇਦਨ ਸੋਈ ਜਾਣੈ, ਅਵਰ ਕਿ ਜਾਣੈ ਕਾਰੀ ਜੀਉ। ਆਪੇ ਮੇਲੈ ਆਪ ਮਿਲਾਈ, ਆਪਣਾ ਪਿਆਰ ਆਪੇ ਲਾਈ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੋ ਨਦਰ ਤੁਮਾਰੀ ਜੀਉ। ਰਹਾਉ। ਦਿਵ ਦਿਸ਼ਟ ਜਾਗੈ ਭਰਮ ਚੁਕਾਈ, ਗੁਰ ਪ੍ਰਸਾਦਿ ਪਰਮ ਪਦ ਪਾਈ। ਸੋ ਜੋਗੀ ਇਹ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪਿਰ ਮੇਲਾ ਹੋਵੈ, ਗੁਰਮਤਿ ਵਿੱਚੋਂ ਦੁਰਮਤਿ ਖੋਵੈ। ਰੰਗ ਸਿਉ ਨਿਤ ਰਲੀਆਂ ਮਾਣੈ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝੋਂ ਬੈਦ ਨ ਕੋਈ, ਆਪੇ ਆਪ ਨਿਰੰਜਨ ਸੋਈ। ਸਤਿਗੁਰ ਮਿਲਿਐ ਮਾੜੈ ਮੰਦਾ ਹੋਵੈ, ਗਿਆਨ ਵਿਚਾਰੀ ਜੀਉ। ਸ਼ਬਦ ਸਾਰ ਜਿਸਨੋ ਲਾਈ, ਗੁਰਮੁਖ ਤਿਸਨਾ ਭੁਖ ਗਵਾਈ। ਆਪਨ ਲਿਆ ਕਿਛੂ ਨ ਪਾਈਐ, ਕਰ ਕਿਰਪਾ ਕਲ ਧਾਰੀ ਜੀਉ। ਅਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਕਰ ਆਇਆ। ਅੰਜਨ ਮਾਹੀ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ। ਗੁਰਮੁਖ ਹੋਵੈ ਸੋ ਤਤ ਪਾਈ, ਆਪਣਾ ਆਪ ਵਿੱਚੋਂ ਗਵਾਈ। ਸਤਿਗੁਰ ਬਾਝੋਂ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਇਕ ਭਰਮ ਭੂਲੈ ਫਿਰ ਹੰਕਾਰੀ, ਇਕ ਨਾ ਗੁਰਮੁਖ ਹਉਮੈ ਮਾਰੀ। ਸੱਚੇ ਸ਼ਬਦ ਰਤੇ ਵੈਰਾਗੀ, ਹੋਰ ਭਰਮ ਭੁੱਲੈ ਗਾਵਾਰੀ ਜੀਉ। ਗੁਰਮੁਖ ਜੀਨੀ ਨਾਮ ਨ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੇ ਬਿਨ ਆਵੈ ਕੋ ਬੇਲੇ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੈ ਜੁਗ ਚਾਰੈ ਜਾਤਾ। ਜੇ ਤੂੰ ਦੇਵੈ ਸੋਈ ਪਾਈ, ਨਾਨਕ ਤਤ ਵਿਚਾਰੀ ਜੀਉ। ਜਿਸਨੋ ਦੇਵੈ ਸੋਈ ਪਾਈ, ਨਾਨਕ ਤਤ ਵਿਚਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।